ਟਰੈਕਟਰ ਉੱਪਰ ਅਸ਼*ਲੀਲ ਗਾਣੇ ਲਗਾਉਣ ਤੋਂ ਰੋਕਣ ਤੇ ਦੇਖੋ ਮਾਂ ਤੇ ਪੁੱਤ ਦਾ ਕੀ ਕੀਤਾ ਹਾਲ।
ਮੇਰਾ ਨਾਮ ਨਿਸ਼ਾਨ ਸਿੰਘ ਤੇ ਅਸੀਂ 10:30 ਵਜੇ ਦੀ ਗੱਲ ਆ, ਉੱਥੇ ਮਿੱਟੀ ਪੈ ਰਹੀ ਸੀ ਲਾਗੇ ਪਲਾਂਟ ਦੇ ਵਿੱਚ, ਜੋ ਕਿ ਨਵੀਆਂ ਨੀਹਾਂ ਪੁੱਟੀਆਂ ਸੀ, ਧਰੀਆਂ ਸੀ ਉਹਨਾਂ ਨੇ, ਤੇ ਉੱਥੇ ਮੁੰਡੇ ਜੋ ਕਿ ਬੜੀ ਹੁੱਲੜਬਾਜ਼ੀ ਕਰ ਰਹੇ ਸੀ ਤੇ ਰਾਤ ਉਹਨਾਂ ਨੇ 10 ਵਜੇ ਗੰਦੇ ਗਾਣੇ ਲਾਏ ਸੀ।
ਮਾਂ ਦੀ ਹੋਈ ਮੌਤ ਤੇ ਪੁੱਤ ਹੋਇਆ ਗੰਭੀਰ ਜ਼ਖਮੀ।
ਇਹ ਜੀ ਉੱਥੇ ਇੱਕ ਅਜੀਤ ਸਿੰਘ ਦਾ ਪਲਾਟ ਹੈ ਰਹੀਮਾਬਾਦ ਦੇ ਵਿੱਚ, ਤੇ ਕੱਲ 10:30 11 ਵਜੇ ਦੇ ਕਰੀਬ ਇਨਸੀਡੈਂਟ ਹੋਇਆ ਸੀਗਾ। ਟਰੈਕਟਰ ਸੀਗਾ ਇੱਕ, ਟਰੈਕਟਰ ਤੇ ਉਹਨੂੰ ਚਲਾ ਰਿਹਾ ਸੀਗਾ ਵਿਜੇਪਾਲ ਸਿੰਘ। ਵਿਜੇਪਾਲ ਸਿੰਘ ਦਾ ਚਲਾ ਰਿਹਾ ਸੀ ਤੇ ਉਹਨੇ ਇੱਕ ਲੇਡੀ ਦਾ ਉੱਥੋਂ ਦੀ ਹਰਜੀਤ ਕੌਰ, ਉਮਰ 60 ਸਾਲ, ਉਹ ਟਰੈਕਟਰ ਉਹਨੇ ਉਹਦੇ ਉੱਤੋਂ ਦੀ ਚੜਾ ਦਿੱਤਾ ਹੈ।
ਪੁਲਿਸ ਨੇ 6 ਵਿਅਕਤੀਆਂ ਖਿਲਾਫ ਮਾਮਲਾ ਕੀਤਾ ਦਰਜ। GURDASPUR ਦੇ ਪਿੰਡ ਰਹੀਮਾਬਾਦ 'ਚ ਟਰੈਕਟਰ ਤੇ ਉੱਚੀ ਆਵਾਜ਼ ਵਿੱਚ ਅਸ਼*ਲੀਲ ਗਾਣੇ ਲਗਾਉਣ ਤੋਂ ਰੋਕਣ ਤੇ ਟਰੈਕਟਰ ਚਾਲਕ ਨੌਜਵਾਨ ਨੇ ਇੱਕ ਬਜ਼ੁਰਗ ਔਰਤ ਅਤੇ ਬੇਟੇ ਨੂੰ ਕੁਚਲਿਆ। ਬਜ਼ੁਰਗ ਮਹਿਲਾ ਹਰਜੀਤ ਕੌਰ ਦੀ ਮੌਕੇ ਤੇ ਮੌਤ ਹੋ ਗਈ। ਮਹਿਲਾ ਦਾ ਬੇਟਾ ਨਿਸ਼ਾਨ ਸਿੰਘ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਪੁਲਿਸ ਨੇ ਜ਼ਖਮੀ ਨੌਜਵਾਨ ਦੇ ਬਿਆਨ ਦਰਜ ਕਰ 6 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ। ਜਾਣਕਾਰੀ ਦਿੰਦਿਆਂ ਹੋਇਆਂ ਜ਼ਖਮੀ ਨੌਜਵਾਨ ਨਿਸ਼ਾਨ ਸਿੰਘ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ SHO Kulwinder Singh ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਮੇਰਾ ਨਾਮ ਨਿਸ਼ਾਨ ਸਿੰਘ ਤੇ ਅਸੀਂ 10:30 ਵਜੇ ਦੀ ਗੱਲ ਆ, ਉੱਥੇ ਮਿੱਟੀ ਪੈ ਰਹੀ ਸੀ ਲਾਗੇ ਪਲਾਂਟ ਦੇ ਵਿੱਚ, ਜੋ ਕਿ ਨਵੀਆਂ ਨੀਹਾਂ ਪੁੱਟੀਆਂ ਸੀ, ਧਰੀਆਂ ਸੀ ਉਹਨਾਂ ਨੇ, ਤੇ ਉੱਥੇ ਮੁੰਡੇ ਜੋ ਕਿ ਬੜੀ ਹੁੱਲੜਬਾਜ਼ੀ ਕਰ ਰਹੇ ਸੀ ਤੇ ਰਾਤ ਉਹਨਾਂ ਨੇ 10 ਵਜੇ ਗੰਦੇ ਗਾਣੇ ਲਾਏ ਸੀ। ਗੰਦੇ ਗਾਣੇ ਲਾਏ ਤੇ ਸਾਡਾ ਨਜ਼ਦੀਕ ਹੀ ਚਾਚੇ ਦਾ ਘਰ ਆ, ਜਿੱਥੇ ਉਹਨਾਂ ਦੀ ਇੱਕ ਜਵਾਨ ਬੇਟੀ ਆ ਤੇ ਨੂੰਹ ਆ ਰਹਿੰਦੇ ਨੇ, ਤੇ ਉਹਨਾਂ ਨੇ ਉਹਨਾਂ ਨੂੰ ਯਾਨੀ ਕਿ ਡੱਕਣ ਦੀ ਕੋਸ਼ਿਸ਼ ਕੀਤੀ ਵੀ ਗੰਦੇ ਗਾਣੇ ਨਾ ਲਾਓ, ਤੇ ਇਸੇ ਵਜ੍ਹਾ ਦੇ ਵਿੱਚ ਉਹਨਾਂ ਨੇ ਕੀ ਕੀਤਾ ਵੀ ਸਾਡੇ ਤੇ ਟਰੈਕਟਰ ਚੜਾ ਦਿੱਤਾ ਤੇ ਮੈਨੂੰ ਤੇ ਮੇਰੀ ਮਾਤਾ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ, ਪਰ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਬਚਾਅ ਹੋ ਗਿਆ ਤੇ ਮਾਤਾ ਦੀ ਡੈਥ ਹੋ ਗਈ।
ਤੁਹਾਡੇ ਸੱਟ ਕਿੱਥੇ ਲੱਗੀ ਆ?
ਮੇਰੇ ਸਰ ਲੱਤ ਤੇ ਲੱਗੀ ਜੇ।
ਬੰਦੇ ਕੌਣ ਸੀ ਜਿਹੜੇ ਚਲਾਉਂਦੇ?
ਸਰ ਬੰਦੇ ਤੇ ਇੱਕ ਮੁੰਡਾ ਮਗਰਾੜ ਤੇ ਜਿਹੜਾ ਬੈਠਾ ਹੈ ਉਹ ਸਾਡੇ ਪਿੰਡ ਦਾ ਹੈ, ਬਾਕੀ ਮੈਨੂੰ ਉਹ ਮੁੰਡੇ ਦਾ ਨਹੀਂ ਪਤਾ ਜਿਹੜਾ ਟਰੈਕਟਰ ਚਲਾ ਰਿਹਾ।
ਮਿੱਟੀ ਕਿੱਥੇ ਪਾਉਂਦੇ ਸੀ?
ਮਿੱਟੀ ਸਾਡੇ ਚਾਚਾ ਜੀ ਦੇ ਘਰ ਦੇ ਨਜ਼ਦੀਕ ਹੀ ਪਲਾਟ, ਉੱਥੇ ਪਾ ਰਹੇ ਸੀ।
ਪਲਾਟ 'ਚ ਮਿੱਟੀ ਪਾਉਂਦੇ? ਕਿਹੜੇ ਪਿੰਡ 'ਚ ਪਾਉਂਦੇ?
ਰਹੀਮਾਬਾਦ ਸਰ ਸਾਡਾ ਪਿੰਡ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਡਿਸਟ੍ਰਿਕਟ GURDASPUR.
ਮਾਤਾ ਦੇ ਉੱਪਰ ਟਰੈਕਟਰ ਚੜ੍ਹਦਾ?
ਸਰ ਮਾਤਾ ਮੇਰੇ ਤੋਂ ਥੋੜੀ ਇਸ ਸਾਈਡ ਲੈਫਟ ਸਾਈਡ ਤੇ ਮੈਂ ਰਾਈਟ ਸਾਈਡ ਆ, ਤੇ ਮੈਂ ਮਾਤਾ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਉਹ ਟਰੈਕਟਰ ਦੀ ਓਵਰ ਸਪੀਡ ਕਾਰਨ ਨਹੀਂ ਗੱਲ ਬਣੀ। ਮਾਤਾ ਜੀ ਦੇ ਸਿਰ ਦੇ ਵਿੱਚ ਬੰਪਰ ਵੱਜਣ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ।
ਕੀ ਮੰਗ ਕਰਦੇ ਹੋ?
ਮੰਗ ਤੇ ਪ੍ਰਸ਼ਾਸਨ ਕੋਲ ਇਹੋ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਏ। ਬਾਕੀ ਪ੍ਰਸ਼ਾਸਨ ਦਾ ਧੰਨਵਾਦ ਆ ਜੇ ਸਾਨੂੰ ਇਨਸਾਫ ਮਿਲੇਗਾ।
ਇਹ ਜੀ ਉੱਥੇ ਇੱਕ ਅਜੀਤ ਸਿੰਘ ਦਾ ਪਲਾਟ ਹੈ ਰਹੀਮਾਬਾਦ ਦੇ ਵਿੱਚ, ਤੇ ਕੱਲ 10:30 11 ਵਜੇ ਦੇ ਕਰੀਬ ਇਨਸੀਡੈਂਟ ਹੋਇਆ ਸੀਗਾ। ਟਰੈਕਟਰ ਸੀਗਾ ਇੱਕ, ਟਰੈਕਟਰ ਤੇ ਉਹਨੂੰ ਚਲਾ ਰਿਹਾ ਸੀਗਾ ਵਿਜੇਪਾਲ ਸਿੰਘ। ਵਿਜੇਪਾਲ ਸਿੰਘ ਦਾ ਚਲਾ ਰਿਹਾ ਸੀ ਤੇ ਉਹਨੇ ਇੱਕ ਲੇਡੀ ਦਾ ਉੱਥੋਂ ਦੀ ਹਰਜੀਤ ਕੌਰ, ਉਮਰ 60 ਸਾਲ, ਉਹ ਟਰੈਕਟਰ ਉਹਨੇ ਉਹਦੇ ਉੱਤੋਂ ਦੀ ਚੜਾ ਦਿੱਤਾ ਹੈ। ਸਿਰਫ ਇੱਕ ਡੈਕ ਦਾ ਰੌਲਾ ਸੀਗਾ ਕਿ ਉਹ ਪਲਾਟ 'ਚ ਮਿੱਟੀ ਪੈ ਰਹੀ ਸੀ ਜਿੱਥੇ, ਤੇ ਇਹਨਾਂ ਨੇ ਹਰਜੀਤ ਕੌਰ ਦੇ ਧਿਰ ਦੇ ਲੜਕੇ ਨਿਸ਼ਾਨ ਸਿੰਘ ਨੇ ਤੇ ਜਿਹੜੇ ਇਹਨਾਂ ਦੇ ਸਮਰਥਕ, ਉਹਨਾਂ ਨੇ ਕਿਹਾ ਵੀ ਜਿਹੜੀ ਇਹਦੇ 'ਚ ਆਪਣਾ ਡੈਕ ਦੀ ਆਵਾਜ਼ ਆ, ਉਹ ਸਾਊਂਡ ਘੱਟ ਕਰ ਲਓ। ਲੇਕਿਨ ਉਹਨਾਂ ਨੇ ਇਹ ਗੱਲ ਦਾ ਬੁਰਾ ਮਨਾਇਆ ਵੀ ਅਸੀਂ ਤੇ ਟਰੈਕਟਰ ਤੇ ਪੈਸੇ ਖਰਚੇ ਆ ਤੇ ਅਸੀਂ ਇਸ ਕਰਕੇ ਨਹੀਂ ਖਰਚੇ ਵੀ ਇਹ ਸਾਊਂਡ ਘੱਟ ਕਰੀਏ। ਉਹ ਇਹਨਾਂ ਦੀ ਗੱਲ ਤੋਂ ਲੈ ਕੇ ਆਪਸ ਚ ਮਾੜੇ ਮੋਟੇ ਨੋਕ ਝੋਕ ਹੋ ਗਈ ਤੇ ਜਿਹੜੇ ਉੱਥੇ ਪਲਾਟ ਦੇ ਵਿੱਚ ਹੋਰ ਵੀ ਦੋ ਟਰੈਕਟਰ ਵਾਲੇ ਖਲੋਤੇ ਜਿਹੜੇ ਮਿੱਟੀ ਪਾ ਰਹੇ ਸੀ ਰਾਤ ਕਰੀਬ 11 ਵਜੇ ਦੇ ਲਗਭਗ, ਤੇ ਉਹਨਾਂ ਨੇ ਆਪਣੇ ਤੀਸਰੇ ਸਾਥੀ ਨੂੰ ਕਹਿ ਦਿੱਤਾ ਵੀ ਅੱਜ ਇਹ ਜਿਹੜੀ ਲੇਡੀਜ਼ ਆ, ਆਪਣਾ ਜਿਹੜਾ ਨਿਸ਼ਾਨ ਸਿੰਘ ਆ ਤੇ ਜਿਹੜਾ ਇਹਦਾ ਕੋਈ ਬਚ ਕੇ ਨਾ ਜਾਵੇ ਇਹਨਾਂ ਦੇ ਪਰਿਵਾਰ ਨਾਲ। ਤੇ ਇਹ ਉਧਰੋਂ ਪਿੰਡ ਰਹੀਮਾਬਾਦ ਵਾਲੀ ਸਾਈਡ ਤੋਂ ਆਏ ਆ ਤੇ ਇਹਨਾਂ ਨੇ ਜਿਹੜਾ ਹੈਗਾ ਲੇਡੀਜ਼ ਦੇ ਉੱਤੇ ਜਿਹੜਾ ਚੜਾ ਦਿੱਤਾ ਵਾ ਟਰੈਕਟਰ, ਜਿਹਦੇ ਨਾਲ ਲੇਡੀ ਹਰਜੀਤ ਕੌਰ ਦੀ ਆ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਤੇ ਉਹਦਾ ਲੜਕਾ ਨਿਸ਼ਾਨ ਸਿੰਘ ਆ ਜਿਹੜਾ ਉਹ ਸਿਵਲ ਹਸਪਤਾਲ GURDASPUR ਵਿਖੇ ਜੇਰੇ ਇਲਾਜ ਆ, ਜਿਹਦਾ ਅੱਜ ਅਸੀਂ ਆਪਣਾ ਬਿਆਨ ਲੈਣ ਆਏ ਆ। ਤੇ ਬਿਆਨ ਲੈ ਕੇ ਜਿਹੜਾ ਅਕਿਊਜ਼ਡ ਪਰਸਨ ਆ ਉਹਨਾਂ ਤੇ 302 ਦੇ ਰਿਗਾਰਡਿੰਗ ਅੱਜ ਕੇਸ ਜਿਹੜਾ FIR lodge ਕਰਤੀ ਆ ਤੇ ਜਲਦੀ ਜਿਹੜੇ ਇਹਦੇ ਅਕਿਊਜ਼ਡ ਆ ਉਹ ਆਪਣੇ ਗ੍ਰਿਫਤਾਰ ਹੋ ਜਾਣਗੇ।
ਸਰ, ਕਿੰਨੇ ਬੰਦੇ ਲੋਕ?
6 ਬੰਦਿਆਂ ਦੇ ਖਿਲਾਫ ਹੋਇਆ ਜੀ।
ਹੁਣ ਅਗਲੀ ਤਫਤੀਸ਼ ਕੀ ਕੀਤੀ ਜਾ ਰਹੀ ਹੈ, ਜਿਹੜੇ ਡੈਡ ਬੋਡੀ ਦਿਖਾ ਸੰਸਕਾਰ ਕੀਤਾ ਜਾ ਰਿਹਾ ਜੀ?
ਜਿਹੜਾ ਡੈੱਡ ਬੋਡੀ ਆ ਉਹਦਾ ਪੋਸਟਮਾਰਟਮ ਕਰਾ ਕੇ ਤੇ ਉਹ ਜਿਹੜੇ ਉਹਨਾਂ ਦੇ ਅਸਲ ਵਾਰਸ ਆ ਉਹਨਾਂ ਦੇ ਸਪੁਰਦ ਕਰ ਰਹੇ ਆ।